ਅੱਜ ਕਪੂਰਥਲਾ ਦੇ ਆਰੀਆ ਸਮਾਜ ਆਸ਼ਰਮ ਵਿਖੇ ਆਰ ਸੀ ਐਫ ਲੰਗਰ ਪਰਿਵਾਰ ਕਮੇਟੀ ਵੱਲੋਂ ਬੱਚਿਆਂ ਦੇ ਮਨੋਰੰਜਨ ਵਾਸਤੇ ਅਤੇ ਬੱਚਿਆਂ ਦੀ ਪੜ੍ਹਾਈ ਵਾਸਤੇ ਇੱਕ LED ਦੀ ਭੇਟਾ ਕੀਤੀ ਗਈ, ਜਿਸ ਤੇ ਆਰੀਆ ਸਮਾਜ ਦੇ ਪ੍ਰਬੰਧਕ ਨੇ ਕਮੇਟੀ ਦਾ ਧੰਨਵਾਦ ਕੀਤਾ ਅਤੇ ਇਹ ਕਮੇਟੀ ਹੋਰ ਕਈ ਸੇਵਾਵਾਂ ਨਿਭਾ ਰਹੀ ਹੈ, ਜਿਸ ਤਰ੍ਹਾਂ ਸਿਵਲ ਹਸਪੀਟਲ ਵਿਖੇ ਲੰਗਰ ਲਾਉਣ ਦਾ ਅਤੇ ਹੋਰ ਕਈ ਤਰ੍ਹਾਂ। ਕੀ ਨਾਮ ਜੀ ਆਪਣਾ?
ਮੇਰਾ ਨਾਮ ਦਵਿੰਦਰ ਸਿੰਘ ਹੈ ਜੀ।
ਜੋ ਅੱਜ ਇਸ ਸੰਸਥਾ ਵੱਲੋਂ ਆਰੀਆ ਸਮਾਜ ਆਸ਼ਰਮ ਦੇ ਬੱਚਿਆਂ ਨੂੰ LED ਭੇਟ ਕੀਤੀ ਗਈ ਆ, ਕੀ ਕਹਿਣਾ ਚਾਹੁੰਦੇ ਇਸ ਸੰਬੰਧ 'ਚ?
ਅਹ ਆਪਣੇ ਆਰ ਸੀ ਪਰਿਵਾਰ ਲੰਗਰ ਸੇਵਾ ਸੇਵਾ ਕਮੇਟੀ ਵੱਲੋਂ ਆਪਾਂ ਸਾਰੇ ਸੱਜਣ ਮਿੱਤਰ ਜਿੰਨੇ ਵੀ ਸੇਵਾਦਾਰ ਆ, ਆਪਾਂ ਸਾਰੇ ਰਲ ਕੇ ਪਿੱਛੇ ਜੇ ਆਪਣੇ ਗਰੁੱਪ ਚੋਂ ਅਹ ਪਰਿਵਾਰ ਆਇਆ ਸੀਗਾ ਅਹ ਨਿਰਭੈ ਸਿੰਘ ਹੋਰਾਂ ਦਾ, ਤੇ ਜਦੋਂ ਆਪਾਂ ਇਹਨਾਂ ਤੋਂ ਪੁੱਛਿਆ ਵੀ ਆਪਾਂ ਨੂੰ ਕਿਹੜੀ ਚੀਜ਼ ਦੀ ਜ਼ਰੂਰਤ ਆ, ਉਹਨਾਂ ਦੇ ਵਿੱਚ ਆਪਾਂ LED ਦਾ ਦੱਸਿਆ ਸੀ ਇਹਨਾਂ ਨੇ, ਤੇ ਆਪਾਂ ਅੱਜ ਆਪਣੀ ਲੰਗਰ ਕਮੇਟੀ ਵੱਲੋਂ ਇੱਕ ਬੱਤੀ ਇੰਚੀ LED ਲੈ ਕੇ ਆਏ ਇਹਨਾਂ ਵਾਸਤੇ।
ਕਿਸ ਤਰ੍ਹਾਂ ਲੱਗ ਰਿਹਾ ਵਾ ਇਹ ਜਿਹੜੀਆਂ ਸੇਵਾਵਾਂ ਨਿਭਾ ਕੇ, ਕੀ ਮਹਿਸੂਸ ਕਰਦੇ ਹੋ?
ਵੀ ਬੜੀ ਖੁਸ਼ੀ ਮਿਲਦੀ ਹੈ ਜੀ। ਸਾਡੇ ਗੁਰੂਆਂ ਪੀਰਾਂ ਨੇ ਸਾਨੂੰ ਇਹੀ ਦੱਸਿਆ ਵੀ ਆਪਾਂ ਮਾਨਵਤਾ ਦੀ ਸੇਵਾ ਕਰੀਏ, ਤੇ ਬੜੀ ਖੁਸ਼ੀ ਹੁੰਦੀ ਆ ਆਪਾਂ ਸੇਵਾ ਕਰਕੇ।
ਕਿਤੇ ਨਾ ਕਿਤੇ ਇਸ ਤਰ੍ਹਾਂ ਨਹੀਂ ਲੱਗ ਰਿਹਾ ਕਿ ਜਿਹੜੇ ਲੋਕ ਕੁਰਾਹੇ ਜਾ ਰਹੇ ਆ, ਨਸ਼ਿਆਂ ਦੀ ਦਲਦਲ ਵਿੱਚ ਫਸੇ ਜਾ ਰਹੇ ਆ, ਉਹ ਲੋਕ ਜਿਹੜੇ ਆ ਇਹੋ ਜਿਹੀਆਂ ਸੇਵਾਵਾਂ ਸੰਸਥਾਵਾਂ ਨਾਲ ਜੁੜ ਕੇ ਕਰਨ?
ਬਿਲਕੁਲ ਜੀ, ਇਦਾਂ ਤਾਂ ਥਾਂ ਥਾਂ ਤੇ ਇਦਾਂ ਦੇ ਆਸ਼ਰਮ ਹੋਰ ਹੋਣੇ ਚਾਹੀਦੇ ਆ, ਸੇਵਾਵਾਂ ਇਹੋ ਜਿਹੀਆਂ 'ਚ ਹੋਰ ਚੱਲਣੀਆਂ ਚਾਹੀਦੀਆਂ। ਆਪਾਂ ਤਾਂ ਚਲੋ ਬਹੁਤ ਛੋਟੇ ਲੈਵਲ ਤੇ ਇਹ ਸੇਵਾ ਕਰ ਰਹੇ ਆ, ਤੇ ਜਿਹੜੇ ਕੁਰਾਹੇ ਰਸਤੇ ਜਾ ਰਹੇ ਆ ਲੋਕੀ, ਉਹਨਾਂ ਨੂੰ ਵੀ ਕੋਈ ਛੋਟਾ ਜਿਹਾ ਮੈਸੇਜ ਆ ਵੀ ਅ, ਆਪਣੇ ਵੱਲੋਂ ਜਿੰਨਾ ਕੁ ਹੋ ਸਕੇ ਚੰਗੇ ਕੰਮ ਕਰੀਏ, ਜਿਹੜੇ ਲੋਕ ਸਾਨੂੰ ਦੇਖਣ ਵਾਲੇ ਵੀ ਚੰਗੀ ਸੇਧ ਲੈ ਸਕਣ ਸਾਡੇ ਕੋਲ।
ਧੰਨਵਾਦ।
ਧੰਨਵਾਦ।
ਇਹ ਆਸ਼ਰਮ ਅਸੀਂ ਪਿਛਲੇ ਬਾਰਾਂ ਸਾਲ ਤੋਂ ਚਲਾ ਰਹੇ ਹਾਂ ਜੀ, ਤੇ ਇਹ ਆਰੀਆ ਸਮਾਜ ਟਰਸਟ ਵੱਲੋਂ ਚੱਲ ਰਿਹਾ ਹੈ। ਸਰਕਾਰ ਵੱਲੋਂ ਕੋਈ ਸਾਨੂੰ ਗ੍ਰਾਂਟ ਨਹੀਂ ਮਿਲਦੀ, ਸਭ ਦਾਨ ਤੇ ਹੀ ਚੱਲਦਾ ਹੈ। ਤੇ ਆਪ ਸਭ लोगों का बहुत बहुत धन्यवाद कि आपने हमारे बच्चों की जो है सेवा की है। सबका बहुत बहुत धन्यवाद।
ਹਾਂਜੀ।
ਇਹ ਲੰਗਰ ਸੇਵਾ ਇੱਕ ਇੱਕ ਸੋਲਾਂ ਤੋਂ ਚੱਲ ਰਹੀ ਹੈ ਤੇ ਬੜੇ ਹੀ ਪਿਆਰ ਨਾਲ ਇਸ ਲੰਗਰ ਚਲਾਉਂਦੇ ਹਾਂ। ਇਹ ਲੰਗਰ ਸੇਵਾ ਇਸ ਕਰਕੇ ਚਲਾਈ ਸੀ ਕਿ ਮੇਰੇ ਬੱਚੇ ਦਾ ਨਾ ਇੱਕ ਛੋਟਾ ਜਿਹਾ ਬੱਚਾ ਸੀਗਾ ਕਿ ਜਿਹੜਾ ਰੱਬ ਨੂੰ ਪਿਆਰਾ ਹੋ ਗਿਆ, ਉਹਦੀ ਯਾਦ ਵਿੱਚ ਅਸੀਂ ਸੇਵਾ ਚਲਾਉਂਦੇ ਹਾਂ। ਤੇ ਸਾਨੂੰ ਬੜੀ ਉਮੀਦ ਹੈਗੀ ਹੈ ਕਿ ਇਹ ਜਿਹੜੀ ਸੇਵਾ ਜਦ ਤੱਕ ਅਸੀਂ ਜਿੰਦੇ ਨੇ ਚੱਲਦੀ ਰਹੂ। ਪਰ ਉਹ ਛੋਟਾ ਜਿਹਾ ਫੁੱਲ ਗੁਲਾਬ ਦਾ ਜਿਹੜਾ ਸੀ ਨਾ, ਉਹ ਮੁਰਝਾ ਗਿਆ, ਤੇ ਸਾਰੇ ਡਾਕਟਰਾਂ ਨੇ ਜਿਹੜਾ ਨਾ ਜਵਾਬ ਦਿੱਤਾ ਸੀ, ਤੇ ਗੁਰੂ ਮਹਾਰਾਜ ਨੇ ਇੱਕ ਛੋਟਾ ਜਿਹਾ ਫਿਰ ਗੁਲਾਬ ਦਾ ਫੁੱਲ ਖਿਲਾਇਆ, ਉਹ ਅੱਜ ਬੜਾ ਦੋ ਸਾਲ ਦਾ ਹੋ ਗਿਆ, ਤੇ ਬੜੀ ਹੀ ਸੇਵਾ ਨਾਲ ਹੁੰਮ ਹੁਮਾ ਕੇ ਅਸੀਂ ਇਹ ਸੇਵਾ ਕਰ ਰਹੇ ਹਾਂ। ਬਾਕੀ ਉਹ ਵਾਹਿਗੁਰੂ ਦੀ ਕਿਰਪਾ ਹੈ, ਬਣੀ ਰਵੇ ਇਹਨਾਂ ਤੇ, ਇਹ ਸੇਵਾ ਜਿਹੜੀ ਚੱਲਦੀ ਰਹੇ।
ਤੁਹਾਨੂੰ।